ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ UK ਜਿਹੜੇ ਸਟੂਡੈਂਟ ਜਾਣਾ ਚਾਹੁੰਦੇ ਨੇ ਬਟ ielts ਉਹਨਾਂ ਵਾਸਤੇ ਮਸਲਾ ਹੈ, ਉਹ ਅੱਜ ਦਾ ਸਾਡਾ ਸ਼ੋਅ ਜ਼ਰੂਰ ਦੇਖਣ। ਅੱਜ ਗੱਲ ਕਰਾਂਗੇ ਉਹ ਤਮਾਮ ਆਪਸ਼ਨਸ ਦੀ without ielts ਜੇ ਤੁਸੀਂ uk study visa ਹਾਸਲ ਕਰਨਾ ਚਾਹੁੰਦੇ ਹੋ ਲੀਗਲ ਤਰੀਕੇ ਨਾਲ ਕਿਹੜੀਆਂ-ਕਿਹੜੀਆਂ ਆਪਸ਼ਨਸ ਨੇ, ਕਿਉਂਕਿ uk ਬਾਰੇ ਮੰਨਿਆ ਜਾਂਦਾ ਜਦੋਂ ਵੀ ਕਿਸੇ ਸਟੂਡੈਂਟ ਨੇ ਜਾਣਾ ਹੁੰਦਾ, ਕੋਈ ਇਸ਼ੂ ਹੁੰਦਾ, ਤਾਂ uk ਬਹੁਤ ਸਾਰੇ ਰਸਤੇ ਦਿੰਦਾ। ਜੇ ਕੋਈ ਦਿੱਕਤ ਹੈ ਤਾਂ ਉਹਦੇ ਸੋਲੂਸ਼ਨ ਇੱਕ ਨਹੀਂ, uk 'ਚ ਬਹੁਤ ਸਾਰੇ ਹੁੰਦੇ ਆ, ਲੀਗਲ ਹੁੰਦੇ ਆ। ਸੋ ਕੀ ਕੀ ਸੋਲੂਸ਼ਨ ਨੇ, ਕੌਣ-ਕੌਣ without ielts ਜਾ ਸਕਦਾ? ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਸਨੇਹਾ ਜੀ, ਜੇ ਕਿਸੇ ਦਾ ielts ਨਹੀਂ ਕਲੀਅਰ ਹੋ ਰਿਹਾ ਤਾਂ ਕਿੰਨਾ ਕੁ ਪੋਸੀਬਲ ਹੁੰਦਾ uk ਜਾਣਾ, ਕਿਹੜੀਆਂ-ਕਿਹੜੀਆਂ ਆਪਸ਼ਨਸ ਨੇ?
ਸਰ ਦੇਖੋ, ਇਸ ਟਾਈਮ uk ਕਾਫੀ welcome mode ਦੇ ਵਿੱਚ ਹੈਗਾ ਵਾ। ਉਹਨਾਂ ਨੇ ਕ੍ਰਾਈਟੀਰੀਆਜ਼ ਬਹੁਤ ਚੇਂਜ ਕਰਤੇ ਆ। ਪਹਿਲੇ ਹਰਿਆਣਾ ਔਰ ਪੰਜਾਬ ਦੇ ਸਟੂਡੈਂਟਸ ਨੂੰ ਕਾਫੀ ਯੂਨੀਵਰਸਿਟੀਜ਼ ਅਸੈਪਟ ਹੀ ਨਹੀਂ ਕਰਦੀਆਂ ਸੀ without ielts. ਸੋ ਕਾਫੀ ਯੂਨੀਵਰਸਿਟੀਜ਼ ਨੇ ਅਸੈਪਟ ਕਰਨਾ ਸਟਾਰਟ ਕਰਤਾ ਵਾ। ਹੁਣ without ielts ਜਿਹਦੇ ਇੰਗਲਿਸ਼ ਦੇ ਵਿੱਚ ਸੱਤਰ ਪਰਸੈਂਟ ਹੈਗੇ ਆ ਔਰ ਉਹ ਕ੍ਰਾਈਟੀਰੀਆ, ਕਿਉਂਕਿ uk ਚ ਅਗੇਨ ਮੈਂ ਕਲੀਅਰ ਕਰ ਦਿੰਦੀ ਕਿ ਹਰ university ਦਾ ਕ੍ਰਾਈਟੀਰੀਆ ਆਪਣਾ ਆਪਣਾ ਵਾ। ਤਾਂ ਸਾਡੇ ਤੁਹਾਡੇ ਕੋਲ ਸੱਤਰ ਪਰਸੈਂਟ ਤੋਂ ਅਬਵ ਇਨ ਇੰਗਲਿਸ਼ ਹੈਗੇ ਆ ਤਾਂ ਤੁਹਾਨੂੰ ਕਿਤੇ ਨਾ ਕਿਤੇ ਪੰਜਾਬ ਔਰ ਹਰਿਆਣਾ ਬੋਰਡ ਵਾਲਿਆਂ ਨੂੰ ਵੀ ਐਡਮਿਸ਼ਨ ਮਿਲ ਜਾਏਗੀ। ਉਹ ਤੋਂ ਇਲਾਵਾ ਅਗਰ ਤੁਸੀਂ ਗ੍ਰੈਜੂਏਸ਼ਨ ਤੁਹਾਡੀ ਇੰਗਲਿਸ਼ ਮੀਡੀਅਮ ਦੇ ਵਿੱਚ ਹੈ, ਐਮ ਓ ਆਈ ਦੇ ਬੇਸ ਤੇ ਮਿਲ ਜਾਏਗੀ। ਸੋ ਹੁਣ ਇੱਕ university ਹੈਗੀ ਆ ਸ਼ੈਫਰਡ university, ਉਹਦੇ ਵਿੱਚ ਹੁਣ ਜਿਹੜੀ ਰਿਕੁਆਇਰਮੈਂਟ ਆਈ ਆ, ਉਹਦੇ ਵਿੱਚ ਸਭ ਤੋਂ ਬਿਗ ਬੈਨੀਫਿਟ ਕੀ ਹੈਗਾ ਕਿ ਛੇ ਮੰਥ ਦੀ ਫੀਸ ਤੁਸੀਂ ਦੇ ਕੇ ਜਾ ਸਕਦੇ ਹੋ, ਕਿਉਂਕਿ ਇੱਥੇ ਵੀ ਸਟੂਡੈਂਟ ਨੂੰ ਬਹੁਤ ਹੁੰਦਾ ਹੈ ਕਿ ਮੈਨੂੰ ਬਜਟ ਛੇ ਮੰਥ ਦਾ ਮਿਲ ਜਾਏ, ਕਿਉਂਕਿ ਇਹ university ਇੱਦਾਂ ਦੀ ਹੈ, ਮੈਂ ਕਹੂੰਗੀ ਕਿ ਇਹਦੇ ਵਿੱਚ ਤੁਸੀਂ ਛੇ ਮੰਥ ਦੀ ਫੀਸ ਵੀ ਦੇ ਸਕਦੇ ਹੋ, ਪਲੱਸ without ielts C B S E ਔਰ I C S E ਤੋਂ ਤੁਸੀਂ ਪੜ੍ਹੇ ਹੋ ਤਾਂ ਤੁਹਾਨੂੰ ਸੱਤਰ ਪਰਸੈਂਟ ਇਨ ਇੰਗਲਿਸ਼ ਚਾਹੀਦੇ ਆ, ਔਰ ਅਗਰ ਤੁਸੀਂ ਪੰਜਾਬ ਔਰ ਹਰਿਆਣਾ ਬੋਰਡ ਤੋਂ ਤਾਂ ਤੁਹਾਨੂੰ ਅੱਸੀ percent in English, all over ਤੁਹਾਨੂੰ ਸੱਠ ਹੀ ਚਾਹੀਦੇ ਆ। ਐਂਡ ਅਗਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਆ ਤਾਂ ਤੁਹਾਡੇ ਪਲੱਸ ਟੂ ਦੇ ਵਿੱਚ ਇੰਗਲਿਸ਼ ਦੇ ਵਿੱਚ ਜਿਹੜੇ ਮਾਰਕਸ ਹੋਣੇ ਚਾਹੀਦੇ ਆ, ਉਹ ਪਚੱਤਰ ਪਰਸੈਂਟ ਹੋਣੇ ਚਾਹੀਦੇ ਆ। ਔਰ ਅਗਰ ਫੇਰ ਵੀ ਤੁਹਾਡੇ ਕੋਲ ਇੰਗਲਿਸ਼ 'ਚ ਮਾਰਕਸ ਵੀ ਨਹੀਂ ਹੈਗੇ ਆ ਤਾਂ ਤੁਸੀਂ ਪੀਟੀਈ ਕਰ ਲਓ। ਪੀਟੀਈ ਦੀ ਰਿਕੁਆਇਰਮੈਂਟ ਵੀ ਇਹਦੇ ਵਿੱਚ ਜਿਹੜੀ ਹੈਗੀ ਆ ਬਾਵਨ, ਨਾਟ ਲੈਸ ਦੈਨ ਇਕਵੰਜਾ ਆ। ਸੋ ਆਲ ਓਵਰ ਮੈਂ ਕਹੂੰਗੀ ਕਿ ਬੈਸਟ university ਆ, ਕੋਈ ਨਾ ਕੋਈ ਕ੍ਰਾਈਟੀਰੀਆ ਤਾਂ ਤੁਹਾਡਾ ਮੈਚ ਕਰ ਹੀ ਜਾਏਗਾ।
ਜੀ। ਸੋ ਬਹੁਤ ਸਾਰੀਆਂ ਆਪਸ਼ਨਸ ਨੇ, ਇਨਟੇਕਸ ਕਿਹੜੇ-ਕਿਹੜੇ ਆ?
ਸਰ ਇਨਟੇਕਸ ਦੀ ਗੱਲ ਕਰੀਏ, ਹੁਣ ਜੂਨ ਇਨਟੇਕ ਵੀ ਹੈਗਾ ਵਾ। ਜੂਨ ਇਨਟੇਕ ਤੋਂ ਬਾਅਦ ਸਪਟੈਂਬਰ ਇਨਟੇਕ ਮੇਜਰ ਇਨਟੇਕ ਆ, ਕਿਉਂਕਿ ਸਪਟੈਂਬਰ ਇਨਟੇਕ ਇੱਕ ਇੱਦਾਂ ਦਾ ਇਨਟੇਕ ਹੈ ਜਿਹਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਯੂਨੀਵਰਸਿਟੀਜ਼ ਓਪਨ ਹੁੰਦੀਆਂ। ਸੋ ਜਿਹੜੇ ਸਟੂਡੈਂਟਸ ਦੀ ਪਾਰਟਿਕੂਲਰ ਚੁਆਇਸ ਆ ਕਿ ਮੈਂ ਇੱਕ ਇਹੀ ਪ੍ਰੋਵਿੰਸ ਦੇ, ਆਈ ਮੀਨ ਸੌਰੀ, ਇਹੀ ਕੈਂਪਸ ਦੇ ਵਿੱਚ ਜਾਣਾ ਹੈ ਜਾਂ ਇਹੀ ਲੋਕੇਸ਼ਨ ਸਪੈਸੀਫਿਕ ਜਾਣਾ, ਉਹਨੂੰ ਹੁਣ ਸਪਟੈਂਬਰ ਇਨਟੇਕ ਬਿਲਕੁਲ ਵੀ ਮਿਸ ਨਹੀਂ ਕਰਨਾ ਚਾਹੀਦਾ।
ਸੋ ਸਟੂਡੈਂਟਸ, ਬਹੁਤ ਸਾਰੀਆਂ ਆਪਸ਼ਨਸ ਨੇ uk without IELTS ਵਾਲਿਆਂ ਨੂੰ ਖਾਸ ਕਰਕੇ ਦੇ ਰਿਹਾ। ਇੱਕ ਹੋਰ ਇਸ਼ੂ ਹੈ ਜੀ, ਕਿਸੇ ਸਟੂਡੈਂਟ ਦੇ ਜੇ ਮਾਰਕਸ ਘੱਟ ਹੋਣ ਤਾਂ ਕੀ ਕੀ ਪੋਸਿਬਿਲਿਟੀਆਂ ਨੇ?
ਬਿਲਕੁਲ ਸਰ, ਬੇਸਿਕਲੀ ਜਿਹੜੀ ਸਟੈਂਡਰਡ ਰਿਕੁਆਇਰਮੈਂਟ ਹੈਗੀ ਆ ਤੁਹਾਡੀ, ਅਗਰ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰਸ ਕਰਨ ਜਾ ਰਹੇ ਹੋ ਤਾਂ ਤੁਹਾਡੇ ਪਚਵੰਜਾ ਪਰਸੈਂਟ ਹੋਣੇ ਚਾਹੀਦੇ ਆ ਔਰ ਪਲੱਸ ਟੂ ਚ ਤੁਹਾਡੇ ਸੱਠ ਪਰਸੈਂਟ ਆਲ ਓਵਰ ਹੋਣੇ ਚਾਹੀਦੇ ਆ। ਬਟ ਮੇਰੇ ਕੋਲ ਹੁਣ ਇੱਦਾਂ ਦੀਆਂ ਯੂਨੀਵਰਸਿਟੀਜ਼ ਵੀ ਹੈਗੀਆਂ ਵਾ ਜਿਹੜੀਆਂ ਗ੍ਰੈਜੂਏਸ਼ਨ ਦੇ ਵਿੱਚ ਪੰਜਾਹ, ਪੰਤਾਲੀ ਪਰਸੈਂਟ ਹੈਗੇ ਆ ਤਾਂ ਵੀ ਤੁਹਾਨੂੰ ਅਸੈਪਟ ਕਰ ਰਹੀਆਂ, ਈਵਨ ਕਿ ਪਲੱਸ ਟੂ ਦੇ ਵਿੱਚ ਵੀ ਤੁਹਾਡੇ ਪੰਜਾਹ ਪਰਸੈਂਟ ਮਾਰਕਸ ਹੈਗੇ ਆ, ਮੀਨਸ ਤੁਸੀਂ ਯੂਜੀ ਪ੍ਰੋਗਰਾਮ ਲਈ ਵੀ ਜਾਣਾ ਤਾਂ ਵੀ ਅਸੈਪਟ ਕਰ ਰਹੀਆਂ। ਔਰ ਇੱਕ uk 'ਚ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਤੁਹਾਡੀ ਪਰਸੈਂਟੇਜ ਘੱਟ ਹੁੰਦੀ ਆ ਤਾਂ ਤੁਹਾਡਾ ਪ੍ਰੀ ਮਾਸਟਰ, ਅਗਰ ਗ੍ਰੈਜੂਏਸ਼ਨ ਤੁਹਾਡੀ ਪਰਸੈਂਟੇਜ ਘੱਟ ਆ ਤਾਂ ਤੁਹਾਡਾ ਪ੍ਰੀ ਮਾਸਟਰ ਪ੍ਰੋਗਰਾਮ ਲੱਗ ਜਾਂਦਾ ਵਾ। ਸੋ ਉਹ ਵੀ ਆਪਸ਼ਨਸ ਹੁੰਦੀਆਂ ਵਾ। ਉਹਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਨੂੰ ਤਿੰਨ ਮੰਥ ਦੀ ਜਾਂ ਛੇ ਮੰਥ ਦੀ ਸਟੱਡੀਜ਼ ਕਰਨੀ ਪੈਂਦੀ ਆ, ਬਟ ਪ੍ਰੀ ਮਾਸਟਰ ਤੋਂ ਬਿਨਾਂ ਵੀ ਇਸ ਟਾਈਮ ਆਪਸ਼ਨਸ ਹੈਗੀਆਂ। ਸੋ ਬਹੁਤ ਹੀ ਫਲੈਕਸੀਬਲ ਆ, ਬਹੁਤ ਹੀ ਰਿਲੈਕਸ ਮੋਡ ਤੇ ਆ uk ਇਸ ਟਾਈਮ।
ਸੋ ਸਟੂਡੈਂਟਸ, uk ਹਰ ਸੈਕਸ਼ਨ 'ਚ ਕੋਆਪਰੇਟ ਕਰਦਾ ਹੈ। IELTS ਨਹੀਂ ਹੈਗਾ ਤਾਂ ਵੀ ਕੋਆਪਰੇਟ ਕਰਦਾ ਹੈ, ਤੁਹਾਡੇ ਮਾਰਕਸ ਘੱਟ ਨੇ ਤਾਂ ਵੀ ਕੋਆਪਰੇਟ ਕਰਦਾ ਹੈ, ਗੈਪ ਜ਼ਿਆਦਾ ਹੈ ਤਾਂ ਵੀ ਉੱਥੇ ਲੀਗਲ ਤਰੀਕੇ ਨਾਲ ਹੱਲ ਹੈਗੇ ਨੇ, ਬਹੁਤ ਸਾਰੀਆਂ ਆਪਸ਼ਨਸ ਦੇ ਰਿਹਾ। ਸੋ ਜੇ ਪਲਾਨ ਕਰ ਰਹੇ ਹੋ uk ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। uk ਦੇ ਤਮਾਮ ਐਸਪੈਕਟ ਅਸੀਂ ਰੈਗੂਲਰਲੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। uk ਦੇ ਜਿਵੇਂ ਹੀ ਕੋਈ ਚੇਂਜ ਆਉਣਗੇ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।